ਹੈਲੋ।
ਹੈਲੋ।
ਅੱਛਾ, ਹੁਣ ਹੁਣ ਐਂ ਤਾਂ ਦੱਸ ਵੀ ਸਹੁੰ ਖਾ ਕੇ ਖਾਣੀ ਮੰਮੀ ਦੀ ਵੀ ਤੂੰ ਮੈਨੂੰ ਮਿਲੀ ਨਹੀਂ ਹੈ।
ਹੈਲੋ।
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 ਹਾਂ, ਮੈਂ ਕਹਿ ਰਿਹਾ ਮਾਂ, ਤੂੰ ਸਹੁੰ ਖਾ ਕੇ ਬੋਲਣੀ ਮੰਮੀ ਦੀ ਵੀ ਮੈਂ ਤੈਨੂੰ ਮਿਲਿਆ ਨਹੀਂ ਤਾਂ।
कब मिले थे?
ਸਹੁੰ ਖਾ ਮੰਮੀ ਦੀ, ਸਹੁੰ ਖਾ ਮੰਮੀ ਦੀ।
पता नहीं कौन मिला था, आप थोड़ी ना मिले थे।
ਹਾਂ, ਹੁਣ ਪਤਾ ਨਹੀਂ ਕੌਣ ਮਿਲਾ ਥਾ। ਨਾ ਮੇਰੀ ਗੱਲ ਸੁਣ।
चलो ठीक है, मैं करती हूँ थोड़ी देर तक।
ਤੇਰੀ ਭੈਣ ਦੀ ਲੰਨ, ਮੈਂ ਫੁੱਦੂ ਹੋਰ। ਹੈਲੋ।
ਬਾਏ।
ਮੇਰੀ ਗੱਲ ਸੁਣ, ਮੇਰੀ ਦੇਖ ਲੈ ਫਿਰ ਫੋਨ ਕੱਟਦਾ ਦੇਖ ਲਈ।
क्या?
ਗੱਲ ਸੁਣ ਮੇਰੀ।
सुनाओ।
ਕਿੱਥੇ ਹੈ?
मैं छत पे जा रही हूँ।
ਮਿਲਣਾ ਅੱਜ, ਮਿਲਣਾ ਅੱਜ।
कब?
ਹੁਣ ਹੁਣ ਮਿਲ ਲੈਂਦੇ।
नौ बजे।
ਹਾਂ, ਹੁਣ ਹੀ ਕਹਿੰਦਾ ਮੈਂ। ਹਾਂ, ਹੁਣ ਮਿਲ ਲੈਂਦੇ।
ਹੁਣ ਨਹੀਂ, ਰਾਤੀ ਨੌ ਵਜੇ।
ਨਾ, ਰਾਤ ਨੂੰ, ਰਾਤ ਨੂੰ, ਰਾਤ ਨੂੰ ਮੈਂ ਫਿਰ ਮੈਂ ਦਿੱਲੀ ਚਲੇ ਜਾਣਾ ਵਾ।
ਠੀਕ ਹੈ।
ਤੂੰ ਮੇਰੀ ਗੱਲ ਸੁਣ।
ਨਹੀਂ ਨਹੀਂ ਰਾਤ ਨੂੰ ਨਾ, ਫਿਰ ਆਪਾਂ ਕੁਝ
ਆਏਂ ਕਰ, ਚੱਲ ਠੀਕ ਹੈ, ਫਿਰ ਰਾਤ ਨੂੰ ਮਿਲਦੇ ਆਪਾਂ।
ਠੀਕ ਹੈ।
ਆਪਾਂ ਰਾਤ ਨੂੰ ਮਿਲਦੇ ਹਾਂ।
ਠੀਕ ਹੈ।
ਠੀਕ ਹੈ, ਦੇਖ ਲਾ, ਅੱਜ ਅੱਜ ਮੇਰਾ ਮੂਡ ਹੈ ਬਹੁਤ। ਅੱਜ ਅੱਜ ਮੈਂ ਬਹੁਤ ਕੁਝ ਕਰਨਾ ਹੈ।
क्या करना है?
ਬਹੁਤ ਕੁਝ ਕਰਨਾ ਅੱਜ ਮੈਂ ਰਾਤ ਨੂੰ ਨੌ ਵਜੇ। ਹੈਲੋ, ਠੀਕ ਹੈ, ਹੈਲੋ।
हाँ हाँ ठीक है, देखिए मैं।
ਕਿੱਥੇ ਮਿਲੂੰਗੀ ਤੂੰ?
ਕਹਿ ਤੂੰ ਤੂੰ ਲੈ ਕੇ ਨਹੀਂ
ठीक है।
ਕੰਡੇ ਤੋਂ ਲੈ ਮੈਂ ਲੈ ਕੇ ਆਵਾਂ। ਹੈਲੋ, ਮੇਰੀ ਗੱਲ ਸੁਣ। ਨਾ ਮੈਂ ਲੈ ਕੇ ਆਵਾਂ, ਤੂੰ ਤੂੰ ਲੈ ਕੇ ਆਉਂਗੀ?
क्या?
ਕੰਡਮ ਮੈਂ ਮੈਂ
यार, मैं करती हूँ थोड़ी देर तक फोन।
ਮੈਂ ਮਿਲਣ ਆਇਆ ਤੈਨੂੰ। ਮੇਰਾ ਰੋਮ ਰੋਮ ਹੂੰ। Hello, hello.